ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਜਿਵੇਂ ਕਿ ਅਸੀਂ ਕਿਹਾ ਸੀ ਵੀ ਆਪਾਂ ਸੇਵਾ ਪੰਜਾਬ ਦੇ ਪੋਤੀ ਪੰਜਾਬ ਲਈ ਬਹੁਤ ਨੇ ਠੀਕ ਆ ਸੋ ਅਸੀਂ ਆ ਹੁਣ ਮੇਨ ਲੱਗਦਾ 20 ਟਰੈਕਟਰ ਪਹਿਲਾਂ ਸੀ 21 ਹੋਣ ਆ ਗਏ 41 ਟਰੈਕਟਰ ਆ ਗਏ ਠੀਕ ਆ ਤੇ ਮੈਂ ਆ ਹੀ ਕਹਿੰਦਾ ਵੀ ਜਿਵੇਂ ਮਨਕੀਰਤ ਆਲਕ ਟੀਮ ਸਾਡੀ ਟੀਮ ਸਾਡੇ ਭਰਾ ਸੇਵਾ ਕਰ ਰਹੇ ਨੇ ਹੋਰ ਵੀ ਜਿਹੜੇ ਤੁਹਾਡੇ ਮਾਧਮ ਰਾਈ ਸਾਨੂੰ ਵੇਖ ਰਿਆ ਅੱਜ ਪੰਜਾਬ ਨੂੰ ਲੋੜ ਆ ਪਲੀਜ਼ ਆਪਦੇ ਘਰਾਂ ਚ ਨਾ ਬੋ ਪੰਜਾਬ ਲਈ ਆਓ ਚਿੰਨਾ ਨਾਲ ਖੜਿਆ ਜਾ ਸਕੇ ਅੱਜ ਦਾ ਇਹ ਟਾਈਮ ਆ ਪੰਜਾਬ ਨੂੰ ਲੋੜ ਆ ਆਪਦੇ ਪੰਜਾਬੀਆਂ ਦੀ ਠੀਕ ਆ ਮੈਂ ਪਹਿਲਾਂ ਵੀ ਕਿਹਾ ਸੀ ਜਿਹੜੇ ਬਾਹਰ ਨੇ ਫਲਾਈਟ ਕਰਾ ਕੇ ਆਓ ਕਿਵੇਂ ਮਰਜੀ ਅੱਜ ਆਪਾਂ ਆਪਦੇ ਭਰਾਵਾਂ ਨਾਲ ਰਲ ਕੇ ਖੜੀਏ ਬਾਕੀ ਬੜੀ ਖੁਸ਼ੀ ہوئی ਕਾਰਸ਼ੇ ਵਾਲੇ ਸੰਤ ਆ ਸਾਰੇ ਤੁਸੀਂ ਕੈਮਰਾ ਇਧਰ ਨੂੰ ਕਰ ਦਿਓ ਆ ਪਤਾ ਲੱਗ ਜੂਗਾ ਕੀ ਆ ਦੇਖੋ ਬੰਨ ਠੀਕ ਆ ਉਹ ਦੇਖੋ ਜੀ ਸਾਰੇ ਮੋਟਰਾਂ ਮੋਟਰਾਂ ਰਹਿ ਗਈਆਂ ਕੱਲੇ ਕੱਲੀਆਂ ਠੀਕ ਆ ਜ਼ਮੀਨਾਂ 5-5 ਫੁੱਟ ਰੇਤਾ 5-5 ਫੁੱਟ ਰੇਤਾ ਆ ਚੁੱਕਿਆ ਸੋ ਟਰੈਕਟਰਾਂ ਦੀ ਸੇਵਾ ਜਿਹੜੀ ਅਸੀਂ ਕੀਤੀ ਆ ਇਹਦੇ ਨਾਲ ਕੀ ਆ ਅਸੀਂ ਟਰੈਕਟਰ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ ਪਹਿਲਾਂ ਆਪਣਾ ਗਲੋਬਲ ਸੇਖ ਵਾਲਿਆਂ ਨੂੰ ਦਿੱਤੇ ਸੀ ਹੁਣ ਕਾਰ ਸੇਵਾ ਵਾਲੇ ਸੰਤਾਂ ਨੂੰ ਦੇ ਰਹੇ ਆ ਕਾਰ ਸੇਵਾ ਵਾਲੇ ਅੱਜ ਅਸੀਂ ਇਹ ਹੁੰਦਲ ਸਾਹਿਬ ਅੱਜ 20 ਟਰੈਕਟਰ ਦੇ ਕੇ ਜਾ ਰਹੇ ਆ ਬਾਬਾ ਸੁੱਖਾ ਸਿੰਘ ਜੀ ਬਾਬਾ ਹਾਕਮ ਹਾਕਮ ਸਿੰਘ ਜੀ ਠੀਕ ਆ ਸਰਹਿਆਲੀ ਵਾਲੇ ਅੱਜ ਆਪਾਂ 21 ਟਰੈਕਟਰ ਦੀ ਸੇਵਾ ਪਹਲਵਾਨ ਜੀ ਇੱਕ ਟਰੈਕਟਰ ਆਪਾਂ ਕਿੱਥੇ ਦਿੱਤਾ ਵਜੀਦਪੁਰ ਵਜੀਦਪੁਰ ਵਾਲੇ ਬਾਬਿਆਂ ਨੇ ਪਿਛਲੀ ਵਾਰੀ ਸੀ ਇਹਨਾਂ ਨੂੰ 10 ਟਰੈਕਟਰ ਕਹੇ ਸੀ ਉਹਨਾਂ ਨੇ ਆਖੇ ਬੇਟਾ ਸਾਨੂੰ ਇੱਕ ਟਰੈਕਟਰ ਪਹੁੰਚਾ ਦਿਓ ਸੋ ਇੱਕ ਟਰੈਕਟਰ ਉੱਥੇ ਆ ਅੱਜ ਜਿਹੜੇ 20 ਟਰੈਕਟਰ ਆ ਵੀਰੇ ਇਹਨਾਂ ਚ 10 ਟਰੈਕਟਰ ਆਪਣੇ ਬਾਬਿਆਂ ਕੋਲ ਹੀ ਰਹਿਣਗੇ ਸਰਹਿਆਲੀ ਵਾਲੇ ਸਰਹਿਆਲੀ ਵਾਲੇ ਸੰਤਾਂ ਕੋਲ ਹੀ ਰਹਿਣਗੇ ਜਿਹੜੇ 10 ਟਰੈਕਟਰ ਨੇ ਇਹ ਕੀ ਹੋਊਗਾ ਜਿਹੜੇ ਇਹ ਜਿੰਨਾ ਟਾਈਮ ਪੈਲੀਆਂ ਚ ਬਾਬੇ ਯੂਜ਼ ਕਰ ਰਹੇ ਨੇ ਮਹੀਨਾ 2 ਮਹੀਨੇ 6 ਮਹੀਨੇ ਤੁਹਾਨੂੰ ਜਿਆਦਾ ਪਤਾ ਹੋਣਾ ਕਿੰਨਾ ਟਾਈਮ ਯੂਜ਼ ਹੋਊਗਾ ਜਿੰਨਾ ਟਾਈਮ ਵੀ ਯੂਜ਼ ਹੋਊਗਾ ਉਹਨਾ ਟਾਈਮ ਬਾਬਿਆਂ ਕੋਲ ਉਹ ਤੋਂ ਬਾਅਦ ਜਿਹੜੇ ਜਿਆਦਾ ਨੁਕਸਾਨ ਹੋਇਆ ਨਾ ਜਿਵੇਂ ਆਪਾਂ ਜਿਹੜੇ ਵੀਡੀਓਸ ਚ ਆਉਂਦਾ ਹੈ ਜਿਹੜੇ ਵੀਡੀਓਸ ਆਪਣੇ ਕੋਲ ਆਉਂਦੇ ਆ ਇਹ ਕਿੱਥੇ ਕਿੱਥੇ ਟੁੱਟਿਆ ਸੀ ਟਰੈਕਟਰ ਇੱਕ ਦਾ ਆਪਣੇ ਬਟਾਲੇ ਕੋਲ ਜਿਹੜਾ ਪਾਣੀ ਆ ਗਿਆ ਸੀ ਉੱਡ ਲੰਗਰ ਲੈ ਕੇ ਜਾਂ ਲੰਗਰ ਵਾਲਾ ਟਰੈਕਟਰ ਸੀ ਜਿੰਨਾ ਜਿੰਨਾ ਦੇ ਵੀ ਟਰੈਕਟਰਾਂ ਦੀ ਆਪਾਂ ਐਡ ਆ ਨੁਕਸਾਨ ਹੋਇਆ ਜਿਹੜੇ ਨੁਕਸਾਨ ਆ ਬਾਕੀ 10 ਟਰੈਕਟਰ ਇਹ ਉਹ ਇਹ ਉਹਨਾਂ ਨੂੰ ਉਹ ਅਸੀਂ ਉਹ ਵੈਰੀਫਾਈ ਤੁਸੀਂ ਭੈਣੇ ਮਾਵੇ ਮੀਡੀਆ ਕਰ ਦਿਓ ਵੀਰੇ ਤੁਸੀਂ ਸਾਨੂੰ ਦੱਸ ਦਿਓ ਉਹ ਸਾਨੂੰ ਜਿੰਨੇ ਜਿਨ੍ਹਾਂ ਦੇ ਆਪਾਂ ਨੂੰ ਤੁਹਾਨੂੰ ਪਤਾ ਹੈ ਹਨਾ ਜਿਹੜਾ ਨੁਕਸਾਨ ਹੋਇਆ ਆਪਾਂ ਨੂੰ ਮੇਨ ਮੇਨ ਲੈਓ ਖਾਲਸਾ ਜੀ ਉਹ ਟਰੈਕਟਰ ਲੇਖ ਲਿਓ 2 ਮਹੀਨਿਆਂ ਬਾਅਦ 3 ਮਹੀਨਿਆਂ ਬਾਅਦ 10 ਖਾਲਸਾ ਜੀ ਬਾਬਾ ਜੀ ਉਹਨਾਂ ਦੇ ਆ 10 ਟਰੈਕਟਰ ਮੰਨ ਲਓ ਸੰਗਤ ਦੇ ਆ ਠੀਕ ਆ ਜੀ ਤੇ ਉਦੋਂ ਬਾਅਦ ਮੰਨ ਲਓ ਇਨ ਫਿਊਚਰ ਇਹਨਾਂ ਦੀ ਜਿੰਨੀ ਵੀ ਟਰੈਕਟਰਾਂ ਦੀ ਲਾਈਫ ਹੈਗੀ ਆ ਤੁਸੀਂ ਸਾਧ ਸੰਗਤ ਜੀ ਸੰਤਾਂ ਕੋਲ ਆਓ ਜਿੰਨੇ ਆਪਦਾ ਜਿਹੜਾ ਵੱਡਾ ਜ਼ਿੰਮੇਵਾਰਾ ਉਹਨਾਂ ਕੋਲ ਤਾਂ ਹੈਗਾ ਸਾਧਨ ਹਨਾ ਜਿਹੜੇ ਨਿੱਕੇ ਜ਼ਿੰਮੇਵਾਰ ਨੇ ਉਹ ਸੰਤਾਂ ਮਹਾਪੁਰਸ਼ਾਂ ਤੋਂ ਟਰੈਕਟਰ ਲੈ ਕੇ ਜਾਓ ਬਾਬਾ ਜੀ ਨੂੰ ਸਾਰੇ ਜਿੱਥੇ ਜਿੱਥੇ ਵੀ ਕਾਰ ਸੇਵਾ ਜ ਆਪਾਂ ਦੇ ਰਿਹਾ ਟਰੈਕਟਰ ਹੱਥ ਜੋੜ ਕੇ ਮੈਂ ਇੱਕੋ ਗੱਲ ਕਹਿ ਰਿਹਾ ਬਾਬਾ ਜੀ ਭਾਵੇਂ 5 ਸਾਲ ਨੂੰ ਵੀ ਤੁਹਾਡੇ ਤੋਂ ਕੋਈ ਲੈ ਕੇ ਜਾਂਦਾ ਵੀ ਤੁਸੀਂ ਤੇਲ ਦੀ ਸੇਵਾ ਕਿਉ ਸੰਦੀਪ ਸਿੰਘ ਜੀ ਤੇਲ ਦੀ ਸੇਵਾ ਵੀ ਕਾਰ ਸੇਵਾ ਵਾਲੇ ਜ਼ਿੰਮੇਵਾਰਦੀ ਆਪ ਕਰਦੇ ਨੇ ਤੇ ਬਾਬਿਆਂ ਨੇ ਆ ਚੀਜ਼ ਹਾਮੀ ਭਰੀ ਆ ਕਿਉਂਕਿ ਬਾਬਿਆਂ ਨੇ ਆਖਿਆ ਸਾਰਾ ਕੁਝ ਹੀ ਸੰਗਤ ਦਾ ਠੀਕ ਆ ਇਹ ਤੋਂ ਖੁਸ਼ੀ ਵਾਲੀ ਗੱਲ ਕੋਈ ਨਹੀਂ ਤੇ ਬਾਕੀ ਜਿਹੜਾ ਉਸ ਬਾਰੇ ਵੀ ਦੱਸ ਦੋ ਨੀ ਪੱਥਰ ਜਿਹੜਾ ਹਾਂਜੀ ਇੱਕ ਘਰ ਰੁੜ ਗਿਆ ਸੀ ਉਹਦਾ ਅੱਜ ਬਾਬਾ ਜੀ ਹੋਣਾ ਨੇ ਉਹ ਵੀ ਦੋ ਬੱਚੀਆਂ ਯਾਰ ਉਹ ਟਿੱਡੀ ਜੀ ਨੂੰ ਮੈਂ ਹੱਥਾਂ 'ਚ ਕਿਉਂਕਿ ਹਾਂ ਹਨਾ ਉਹਦੇ ਟਿੱਡੀ ਨੂੰ ਮੈਂ ਹੱਥਾਂ 'ਚ ਤੇ ਅੱਜ ਉਹਦਾ ਘਰ ਠੀਕ ਆ ਬਹੁਤ ਖੁਸ਼ੀ ਵਾਲੀ ਗੱਲ ਤੇ ਅੱਜ ਮੇਰਾ ਜਨਮ ਦਿਨ ਤੇ ਮੈਂ ਪਹਿਲਾਂ ਵੀ ਦੱਸਿਆ ਆਜੋ 4 ਦਿਨ ਪਹਿਲਾਂ ਮੇਰੇ ਫਾਦਰ ਸਾਹਿਬ ਦੇ ਦੀ ਨਿਗਾ ਚਲ ਗਈ ਸੀ 슈ਗਰ اٹੈਕ ਆ ਗਿਆ ਸੀ ਤੇ ਜਿੱਦਨ ਰਾਜਵੀਰ ਵੀਰ ਵਾਲਾ ਕੰਮ ਹੁੰਦਾ ਤੇ ਜਦੋਂ ਮੈਂ ਹਸਪੀਟਲ ਤੋਂ ਮੈਂ ਜਾਨਾ ਨਾ ਇਹ ਮੇਰੀ ਵੀਡੀਓ ਵੀ ਆਉਂਦੀ ਆ ਉਦੋਂ ਬੱਸ ਐਦਾਂ ਮੈਨੂੰ ਫੋਨ ਆਉਂਦਾ ਵੀ ਡੈਡੀ ਨੂੰ ਐ اٹੈਕ ਆ ਗਿਆ ਤੇ ਅੱਜ ਦੇਖ ਲਓ ਮੈਂ ਸਵੇਰੇ ਡੈਡੀ ਨੂੰ ਮਿਲ ਕੇ ਆਇਆ ਹਸਪਤਾਲ ਮਿਲ ਕੇ ਮੈਂ ਨਿਕਲਿਆ ਤੇ ਅੱਜ ਗੁਰੂ ਨਾਨਕ ਦੇਵ ਜੀ ਦੀ ਹਨਾ ਪਵਿੱਤਰ ਧਰਤੀ ਤੇ ਮੈਂ ਪਹੁੰਚਿਆ ਹਜੇ ਮੈਂ ਰਸਤੇ 'ਚ ਆਈਏ ਨਾ ਜਲੰਧਰ ਕੋਲ ਮੈਨੂੰ ਡਾਕਟਰ ਦੀ ਵੀਡੀਓ ਕਾਲ ਆਈ ਤੇ ਫਾਦਰ ਸਾਹਿਬ ਦੀ ਮੰਨ ਲਓ ਨਿਗਾਹ ਵਾਪਸ ਆ ਗਈ ਹੈ ਨਾ ਤੇ ਬਹੁਤ ਹਾਂ ਤੇ ਬਹੁਤ ਸੋ ਅੱਜ ਮੇਰਾ ਜਨਮ ਦਿਨ ਤੇ ਬੜੇ ਵਧੀਆ ਵੀ ਹਾਂ ਹਾਂ ਵੀ ਬੜੀ ਖੁਸ਼ੀ ਮਿਲੀ ਹਨਾ ਤੇ ਨਹੀਂ ਤਾਂ ਅੱਗੇ ਜਨਮ ਦਿਨ ਹੋਰ ਹਿਸਾਬ ਨਾਲ ਹੁੰਦੇ ਆ ਤੇ ਬਾਕੀ ਰਾਜਵੀਰ ਜਵੰਦੇ ਵੀਰ ਵਾਸਤੇ ਅਗਰ ਗੁਰਦੁਆਰਾ ਭੇਰ ਸਾਹਿਬ ਕੇ ਨਤਮਸਤਕ ਹੋਏ ਕੀ ਅਰਦਾਸ ਕੀਤੀ ਬਾਰਦਾਸ ਜੀ ਸਾਰੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਆ ਸਭ ਬਸ ਚੜ੍ਹਦੀ ਕਲਾ ਰਵੇ ਸਾਡਾ ਭਰਾ ਵੀਰੇ ਰਾਜਵੀਰ ਦਾ ਉਹ ਹੋਏਗਾ ਉਹਦਾ ਪਤਾ ਕੀ ਆ ਪਰਿਵਾਰ ਚ ਜਾਵੇ ਇੱਕ ਬੇਟਾ ਹੈ ਇੱਕ ਬੇਟੀ ਆ ਠੀਕ ਆ ਇੱਕ ਬੰਦੇ ਬਿਨਾ ਪਰਿਵਾਰ ਚ ਕੁਛ ਨਹੀਂ ਵੀ ਆਪਦੇ ਪਰਿਵਾਰ ਚ ਹੱਸਦਾ ਖੇਡਦਾ ਪਹੁੰਚੇ ਬਸ ਸਾਰੇ ਜਣੇ ਅਰਦਾਸ ਕਰੋ ਠੀਕ ਆ ਬਾਕੀ ਮੇਰੀ ਡਾਕਟਰ ਸਾਹਿਬਾਂ ਨਾਲ ਗੱਲ ਹੋਈ ਸੀ ਡਾਕਟਰ ਸਾਹਿਬ ਕਹਿੰਦੇ ਵੀ ਕ੍ਰਿਟੀਕਲ ਆ ਪਰ ਦਵਾਈ ਤੋਂ ਦਵਾ ਹੈਨਾ ਦਵਾਈ ਤੋਂ ਜਿਹੜੀ ਦਵਾ ਹੈਨਾ ਉਹ ਵੀ ਉਹ ਕਹਿੰਦਾ ਵੀ ਬਾਬਾ ਕਿਉਂਕਿ ਸਟਿਲ ਉਵੇਂ ਹੀ ਆ ਅਜੇ ਅਜ 4-5 ਦਿਨ ਹੋ ਗਏ ਤੇ ਕੁਝ ਪਲੱਸ ਵੀ ਨਹੀਂ ਆ ਕੁਝ ਨੈਗੇਟਿਵ ਵੀ ਨਹੀਂ ਆ ਪਰ ਆਪ ਅਰਦਾਸ ਕਰੀਏ ਵੀ ਛੇਤੀ ਭਾਵੇਂ ਸਾਲ ਬੈਠਦੇ ਰਹਿ ਜੇ 2 ਸਾਲ ਰਹਿ ਜੇ ਯਾਰ ਕੋਈ ਦਿੱਕਤ ਨਹੀਂ ਪਰ ਆਪਦੇ ਘਰੇ ਆਵੇ ਸਾਰੇ ਅਰਦਾਸ ਕਰੋ ਤੇ ਮੈਂ ਬਾ ਹੁਣ ਇੰਨਾ ਕਹਿ ਕੀ ਉਹ ਟਾਈਮ ਹੋ ਗਿਆ ਜੀ ਸਾਢੇ 3:00 ਵਜ ਗਏ ਹਾਂ ਹਾਂਜੀ ਸਾਢੇ 3:00 ਹੋ ਗਏ 4:00 ਵਜੇ ਤੇ ਮੈਂ ਵੀ ਤੁਰਦਾ ਟਾਈਮ ਨਾਲ ਚੰਡੀਗੜ੍ਹ ਨੂੰ ਤੇ ਐਨੀ ਚੀਜ਼ ਜੀ ਸਾਰਿਆਂ ਨੂੰ ਕਬੂਲ ਸਾਰਿਆਂ ਦੀ ਆ ਗਈ ਬਾਈਟ ਕਿਹ ਰਿਹਾ ਤਾਂ ਨਹੀਂ ਗਈ ਆ ਕਿਉਂਕਿ ਮੈਂ ਸਾਰੇ ਪੱਤਰਕਾਰਾਂ ਨਾਲ ਸਾਰੇ ਆਪਦੇ ਭਰਾਵਾਂ ਨਾਲ ਆਖਿਆ ਸੀ ਟਰੈਕਟਰ ਲਾਸਟ ਸਵਾਲ ਕਿ ਇੰਨੇ ਥ੍ਰੈਟ ਆਉਣ ਦੇ ਬਾਵਜੂਦ ਵੀ ਤੁਸੀਂ ਲੋਕਾਂ ਦੀ ਸੇਵਾ ਕਰ ਰਹੇ ਹੋ ਥ੍ਰੈਟ ਥ੍ਰੈਟ ਗਾਇਕ ਜਿਹੜੇ ਹੈ ਇੱਕ ਦੁਨੀਆ ਤੋਂ ਜਾ ਚੁੱਕੇ ਤੁਹਾਨੂੰ ਪਤਾ ਥ੍ਰੈਟ ਪੈਣਾ ਉਹਨਾਂ ਨੂੰ ਆਉਂਦੇ ਥ੍ਰੈਟ ਵੀਰੇ ਦੇਖੋ ਮਹਾਰਾਜ ਦੀ ਕਿਰਪਾ ਵੀਰੇ ਠੀਕ ਹੈ ਤੇ ਟਰੈਕਟਰ ਮੋਲ ਨੂੰ ਪੰਜਾਬੀਆਂ ਨਾਲ ਦੀ ਬਖਨਾ ਜਿਹੜਾ ਕੋਈ ਇਹੋ ਜਿਹਾ ਕੰਮ ਕਰੋ ਵਾਹ ਹਾਂ ਹਾਂ ਚੜਦੀ ਕਲਾ ਚੜਦੀ ਕਲਾ ਸਾਬ ਸਾਬ ਇਹ ਉਹ ਵੀਰ ਜਨੇ ਹਤਾਹਾ ਮਾਰਦਾ ਸੀ ਨਾ ਇਹਨੂੰ ਮਾਰ ਟੁੱਟਾ ਅੱਛਾ ਓਏ ਹੋਏ ਹੋਏ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ